ਦੋਸਤੋ, ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਮੁਕੇਰੀਆਂ ਦੇ ਸ਼ਹਿਰ ਹਾਜੀਪੁਰ, ਜਿੱਥੇ ਕਿ ਬੀਤੀ ਰਾਤ ਤਕਰੀਬਨ 10 ਵਜੇ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਚਾਰ ਜਣਿਆਂ ਨੂੰ ਹਿੱਟ ਕੀਤਾ। ਦੱਸ ਦਈਏ, ਮੌਕੇ ਤੇ ਹੀ ਦੋ ਮਾਸੂਮ ਬੱਚੇ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਨੂੰ ਅੰਮ੍ਰਿਤਸਰ ਹਸਪੀਟਲ ਵਿਖੇ ਰੈਫਰ ਕਰ ਦਿੱਤਾ ਗਿਆ, ਜਿਸ ਦੀ ਜਾਣਕਾਰੀ ਆਕਾਸ਼ ਸਿੱਧੂ, ਜਿਸ ਦੀ ਉਮਰ 27 ਸਾਲ ਦੇ ਕਰੀਬ ਸੀ, ਤੇ ਦੋ ਭੈਣ ਭਰਾ, ਇੱਕ ਦਾ ਨਾਮ ਸਮੀਰ ਤੇ ਇੱਕ ਦਾ ਨਾਮ ਪਰੀ, ਪਿਤਾ ਦਾ ਨਾਮ ਰਵੀ ਕੁਮਾਰ, ਜੋ ਕਿ ਸ਼ਹਿਰ ਹਾਜੀਪੁਰ ਦੇ ਰਹਿਣ ਵਾਲੇ ਸੀ। ਦੱਸ ਦਈਏ, ਲਗਾਤਾਰ ਇਸ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਤੇਜ਼ ਟਿੱਪਰ ਅੱਗੇ ਵੀ ਕਈ ਤਰ੍ਹਾਂ ਦੇ ਐਕਸੀਡੈਂਟ ਕਰ ਚੁੱਕੇ ਹਨ ਤੇ ਕਈਆਂ ਦੀਆਂ ਮੌਤਾਂ ਹੋ ਚੁੱਕੀਆਂ ਹਨ। ਜਦੋਂ ਇਹ ਰਾਤ ਐਕਸੀਡੈਂਟ ਹੋਇਆ ਤਾਂ ਉਸ ਵੇਲੇ ਡਰਾਈਵਰ ਉੱਥੋਂ ਫਰਾਰ ਹੋ ਗਿਆ, ਜਿਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਹੁਣ ਪਰਿਵਾਰ ਨੇ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ ਭਾਜੀ, ਕੀ ਨਾਮ ਆਪਣਾ ਜੀ?
ਬਾਕੀ ਕੀ ਕਿਹਾ ਪਰਿਵਾਰ ਨੇ, ਤੁਸੀਂ ਵੀ ਸੁਣੋ।
ਮੇਰਾ ਨਾਮ ਰਜਨੀਸ਼ ਕੁਮਾਰ ਜੀ।
ਇਹ ਰਾਤ ਦਾ ਐਕਸੀਡੈਂਟ ਹੋਇਆ ਹੈ, ਕੀ ਹੈ ਪੂਰਾ ਮਾਮਲਾ?
ਇੱਦਾਂ ਸੀਗਾ ਵੀ ਰਾਤ ਦੇ ਤਕਰੀਬਨ 9:30 ਮਿੰਟ ਦਾ ਸਮਾਂ ਸੀਗਾ ਤੇ ਬੱਚੇ ਛੋਟੇ ਛੋਟੇ ਦੋ ਬੱਚੇ ਤਿੰਨ ਸੀਗੇ। ਇੱਕ ਮੁੰਡਾ ਗੋਰਾ ਗੋਰਾ ਸੀਗਾ ਤੇ ਇੱਕ ਸਾਡਾ ਚਾਚਾ ਜੀ ਦਾ ਬੇਟਾ ਆਕਾਸ਼ ਸਿੱਧੂ ਸੀਗਾ। ਤੇ ਉਹ ਜਿਹੜਾ ਗੋਰਾ ਬੱਚਾ ਆਪਣੇ ਬੱਚਿਆਂ ਨੂੰ ਗੋਲ ਗੱਪੇ ਖਿਲਾ ਕੇ ਉੱਥੇ ਸਾਈਡ ਤੇ ਖੜੇ ਸੀਗੇ। ਅਚਾਨਕ ਇੱਕ ਟਰੱਕ ਆਇਆ ਬੇਕਾਬੂ ਹੋ ਕੇ, ਉਹਨਾਂ ਦੀ ਐਕਟਿਵਾ ਨੂੰ ਉਹਨੇ ਕੁਚਲ ਦਿੱਤਾ, ਜਿਹਦੇ ਵਿੱਚ ਦੋ ਬੇਟੀ ਛੋਟੇ ਛੋਟੇ ਬੱਚੇ ਤੇ ਸਾਡਾ ਤਕਰੀਬਨ 28 29 ਸਾਲ ਦਾ ਇੱਕ ਬੇਟਾ ਸੀਗਾ ਆਕਾਸ਼, ਉਹਦੀ ਮੌਤ ਹੋ ਗਈ ਹੈ।
ਤੇ ਜਿਹੜਾ ਨੌਜਵਾਨ ਇੱਕ ਹੋਰ ਸੀਗਾ ਨਾਲ, ਉਹ ਕਿੱਥੇ ਸੀ ਟਾਈਮ?
ਉਹ ਸਰ ਅੰਮ੍ਰਿਤਸਰ ਇੱਥੋਂ ਡਾਕਟਰ ਸਾਹਿਬ ਨੇ ਸਿਵਲ ਹਸਪੀਟਲ ਚੋਂ ਰੈਫਰ ਕਰ ਦਿੱਤਾ।
ਕੀ ਹਾਲਾਤ ਉਹਨਾਂ ਇਸ ਟਾਈਮ?
ਉਹਦੇ ਹਾਲਾਤ ਵੀ ਬਹੁਤ ਜ਼ਿਆਦਾ ਗੰਭੀਰ ਆ, ਉਹਦੇ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਦੀਆਂ। ਇੱਕ ਬੇਟੀ ਹੋਰ ਆ, ਉਹ ਹਾਂਜੀ ਉੱਥੇ ਮੁਕੇਰੀਆਂ ਐਡਮਿਟ ਆ।
ਮੱਕੀ ਜੇ ਇਹਦੇ ਟਿੱਪਰ ਨੇ ਹਿੱਟ ਕੀਤਾ, ਉਸ ਟਾਈਮ ਕਿੰਨੇ ਬੱਚਿਆਂ ਨੂੰ ਹਿੱਟ ਕੀਤਾ ਨਹੀਂ?
ਇਹਨੇ ਜੀ ਤਕਰੀਬਨ ਤਿੰਨ ਬੱਚੇ, ਜਿਨ੍ਹਾਂ ਵਿੱਚ ਦੋ ਬੱਚੇ ਛੋਟੇ ਡੈੱਡ ਹੋ ਗਏ ਤੇ ਦੋ ਦੋ ਮੁੰਡੇ ਵੱਡੇ ਸੀਗੇ, ਇੱਕ ਬੇਟੀ ਛੋਟੀ, ਇੱਕ ਹੋਰ, ਮਤਲਬ ਪੰਜਾਂ ਜਣਿਆਂ ਨੂੰ ਇਹਨਾਂ ਨੇ ਹਿੱਟ ਕੀਤਾ ਜੀ।
ਤੋ ਬੱਚੇ ਦੀ ਉਮਰ ਕਿੰਨੀ ਸੀ ਜਿਹੜੇ ਬੱਚੇ ਦੀ ਮੌਤ ਹੋਈ ਹੈ?
ਬੱਚੇ ਦੀ ਉਮਰ ਲਗਭਗ ਜੀ ਕੋਈ 3 ਜਾਂ 4 ਸਾਲ ਵੱਧ ਤੋਂ ਵੱਧ, ਤੇ ਜਿਹੜਾ ਬੇਟਾ ਸੀਗਾ ਜਿਹਦੀ ਡੈਥ ਹੋਈ ਆ ਆਕਾਸ਼ ਦੀ, ਉਹਦੀ ਮੈਕਸਿਮਮ 27 28 ਸਾਲ ਨੀਅਰ ਅਬਾਊਟ।
3-4 ਸਾਲ। ਲੱਗਦਾ ਨਹੀਂ ਆਏ ਦਿਨ ਇਹ ਟਿੱਪਰਾਂ ਵਾਲੇ ਇਦਾਂ ਦੇ ਹਾਦਸੇ, ਅੱਗੇ ਵੀ ਇਹਨਾਂ ਦੇ ਐਕਸੀਡੈਂਟ ਹੁੰਦੇ ਆ?
ਬਹੁਤ ਜ਼ਿਆਦਾ ਜੀ, ਸਾਡੇ ਰੋਡ ਤੇ ਤਾਂ ਇੰਨਾ ਕੁ ਜ਼ਿਆਦਾ ਟਿੱਪਰ ਚੱਲਦਾ ਪਿਆ ਔਰ ਬੇਕਾਬੂ ਹੋ ਕੇ ਚੱਲਦੇ, ਪੂਰੇ ਨਸ਼ੇ ਨਾਲ ਧੁੰਦ ਹੋ ਕੇ ਚੱਲਦੇ ਜੀ।
ਤੇ ਹੁਣ ਟਿੱਪਰ ਵਾਲਾ ਫੜ ਲਿਆ ਗਿਆ?
ਟਿੱਪਰ ਵਾਲੇ ਨੇ ਜਦੋਂ ਹਿੱਟ ਕੀਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਿਆ ਸੀਗਾ ਜੀ। ਤੇ ਉਹ ਸਾਡੇ ਇੱਥੋਂ ਲਾਗੇ ਗੁਆਂਢ ਚ ਮੁੰਡੇ ਹੈਗੇ, ਉਹਨਾਂ ਨੇ ਉਹਨੂੰ ਜਾਂਦੇ ਦੌੜਦੇ ਦੇਖ ਲਿਆ ਸੀ ਤਾਂ ਉਹਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀ ਨੂੰ ਜਿਹੜਾ ਹਿੱਟ ਕੀਤਾ ਆ ਉਹਨੂੰ ਸਜ਼ਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਸਰਪੰਚ ਸਾਹਿਬ, ਰਾਤ ਇੱਕ ਐਕਸੀਡੈਂਟ ਹੋਇਆ ਜਿਸ ਵਿੱਚ ਦੋ ਮਾਸੂਮ ਬੱਚਿਆਂ ਦੀ, ਇੱਕ ਨੌਜਵਾਨ ਦੀ ਮੌਤ ਹੋਈ ਹੈ। ਕੀ ਇਹ ਮਾਮਲਾ ਜੀ?
ਸਰ, ਮਾਮਲਾ ਹੈਗਾ ਵੀ ਜਿਹੜਾ ਡਰਾਈਵਰ ਸੀਗਾ ਉਹਨੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਪੀਤੀ ਹੋਈ ਸੀ। ਬੱਚੇ ਗੋਲ ਗੱਪੇ ਖਵਾਉਣ ਨੂੰ ਲੈਣ ਗਏ ਚਾਚਾ ਉਹਨਾਂ ਦਾ। ਜਦੋਂ ਮੁੜ ਕੇ ਤਾਂ ਮੁੰਡੇ ਨੇ ਆਵਾਜ਼ ਮਾਰੀ, ਉੱਥੇ ਖੜੋ ਗਏ। ਇੱਕ ਸਾਈਡ ਤੇ ਖੜੇ ਸੀਗੇ, ਟਿੱਪਰ ਵਾਲਾ ਆਇਆ, ਪਰ ਉਹ ਖੰਭੇ ਤੋਂ ਲੈ ਕੇ ਘੜੀਸਦਾ ਲੈ ਕੇ ਆ ਗਿਆ ਉਹਨਾਂ ਨੂੰ। ਉਹਦੇ ਵਿੱਚ ਇੱਕ ਪੋਤਾ, ਇੱਕ ਪੋਤੀ ਸਾਡੀ ਸੀਗੀ, ਇੱਕ ਪੋਤਾ ਸੀ ਮੇਰੇ ਭਰਾ ਦਾ, ਨਾਲ ਹੀ ਦੋਨੇ, ਉਹਨਾਂ ਦੀ ਮੌਤ ਹੋ ਗਈ। ਇੱਕ ਜਿਹੜਾ ਮੁੰਡਾ ਨੌਜਵਾਨ ਆਕਾਸ਼ ਆ, ਉਹਨਾਂ ਦੀ ਮੌਤ ਹੋਈ ਹੈ। ਬਹੁਤ ਦਰਦਨਾਕ ਘਟਨਾ ਹੋਈ ਹੈ ਜੀ। ਜੇ ਵਿੱਚ ਸਰਕਾਰ ਕਹਿੰਦੀ ਵੀ ਅਸੀਂ ਨਸ਼ੇ ਵਿਰੁੱਧ ਯੁੱਧ ਕਰਾ ਰਹੇ ਹਾਂ, ਤੇ ਉਹਦੇ ਵਿੱਚ ਭੁੱਕੀ ਜਿਹੀ ਸੀਗੀ, ਦੱਸਿਆ ਲੋਕਾਂ ਨੇ, ਤੇ ਕੈਪਸੂਲ ਹੀ ਸ਼ਰਾਬ ਦੀਆਂ ਤਿੰਨ ਬੋਤਲਾਂ ਪਈਆਂ ਸੀਗੀਆਂ।
ਇੱਕ ਨੌਜਵਾਨ ਤੇ ਗੰਭੀਰ ਜ਼ਖਮੀ ਹੋਇਆ ਜਿਹਨੂੰ ਰੈਫਰ ਕੀਤਾ ਗਿਆ, ਉਹਦੀ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ ਬਣੇ ਹੋਏ?
ਸਰ, ਉਹ ਰਾਤ ਅਸੀਂ ਪਹਿਲਾਂ ਦਸੂਹੇ ਭੇਜਿਆ ਸੀ, ਫਿਰ ਉਹ ਚਲ ਗਏ ਅੰਮ੍ਰਿਤਸਰ ਭੇਜਤਾ ਉਹਨੂੰ, ਸੱਟ ਲੱਗੀ ਹੋਈ ਸੀ। ਹੁਣ ਉਹ ਉੱਥੋਂ ਕਹਿੰਦੇ ਵੀ ਹੁਣ ਨਾਰਮਲ ਹੋਇਆ ਤੇ ਹੁਣ ਉਹਨੂੰ ਲੈ ਕੇ ਆ ਰਹੇ ਨੇ। ਇੱਕ ਲੜਕੀ ਸੀਗੀ ਛੋਟੀ, ਉਹ ਮੁਕੇਰੀਆਂ ਦਾਖਲ ਸੀਗੀ, ਉਹਨੂੰ ਆਪਾਂ ਲੈ ਆਏ।
ਲੱਗਦਾ ਨਹੀਂ ਆਏ ਦਿਨ ਟਿੱਪਰਾਂ ਵਾਲਿਆਂ ਨਾਲ ਅੱਗੇ ਵੀ ਹਾਦਸੇ ਵਾਪਰ ਰਹੇ ਨੇ, ਇਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਸਰ, ਮੈਂ ਤਾਂ ਕਹਿੰਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰਾ, ਜਿੱਥੇ ਸਾਡੇ ਮਹੱਲੇ ਹੈਗੇ ਆ, ਇੱਥੇ ਮੈਂ ਬੇਨਤੀ ਕਰਦਾ ਹਾਂ PWD ਮਹਿਕਮੇ ਨੂੰ, ਉੱਥੇ ਸਪੀਡ ਬ੍ਰੇਕਰ ਬਣਾਏ ਜਾਣ, ਕਿਉਂਕਿ ਸਕੂਲ ਆ ਉੱਥੇ, ਉਧਰ ਬੱਚੇ ਆਉਂਦੇ ਜਾਂਦੇ ਆ, ਰੋਜ਼ ਇੱਕ ਅੱਧਾ ਹਾਦਸਾ ਹੁੰਦਾ ਆ। ਸਾਰੀ ਬੇਨਤੀ ਹੈ ਸਰਕਾਰ ਨੂੰ ਵੀ ਤੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਇੱਥੇ ਸਪੀਡ ਬ੍ਰੇਕਰ ਬਣਾਏ ਜਾਣ।
ਅੱਛਾ, ਰਾਤ ਇੱਕ ਐਕਸੀਡੈਂਟ ਹੋਇਆ ਜੀ, ਕੀ ਇਹ ਮਾਮਲਾ?
ਰਾਤ ਇੱਕ ਟਿੱਪਰ ਵੱਲੋਂ ਸਕੂਟਰ ਸਵਾਰ ਦੇ ਦੋ ਬੱਚੇ ਤੇ ਇੱਕ ਵਿਅਕਤੀ ਨੂੰ ਕੁਚਲਣ ਬਾਰੇ ਸੂਚਨਾ ਮਿਲੀ ਸੀ, ਜਿਸ ਤੇ ਅਵਤਾਰ ਸਿੰਘ ਪੁੱਤਰ ਬਲਵਿੰਦਰ ਕੁਮਾਰ ਵਾਸੀ ਬਡਲ ਕਲੋਨੀ ਹੁਸ਼ਿਆਰਪੁਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਆਰੋਪੀ ਨੂੰ ਮੌਕਾ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੱਚਿਆਂ ਦਾ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀ ਜਿਹੜਾ ਕਹਿੰਦੇ ਗੰਭੀਰ ਦੱਸਿਆ ਨੌਜਵਾਨ, ਉਹਦਾ ਕੀ?
ਉਹ ਇਲਾਜ ਲਈ ਦਾਖਲ ਹੈ, ਉਹਦੀ ਸੂਚਨਾ ਅੱਗੋਂ ਮਿਲਦੇ ਉਹਦਾ ਬਿਆਨ ਲਿਖ ਕੇ ਵਿੱਚ ਸ਼ਾਮਲ ਕੀਤਾ ਜਾਏਗਾ।
ਅਗਲੀ ਕਾਰਵਾਈ ਕੀ ਕੀਤੀ ਜਾਵੇ?
ਦੋਸ਼ੀ ਗ੍ਰਿਫਤਾਰ ਕੀਤਾ ਹੈ ਤੇ ਕਾਰਵਾਈ ਕਰਦੇ ਨੇ ਸਾਰੀ।